ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਪ੍ਰਤਾਪ ਬਾਜਵਾ ਨੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਖੁੱਲ੍ਹਾ ਚੈਲੰਜ ਕੀਤਾ ਹੈ। ਉੱਥੇ ਦੂਜੇ ਪਾਸੇ ਕੱਲੇ ਕੱਲੇ ਪੈਸੇ ਦਾ ਹਿਸਾਬ ਜਿਹੜਾ ਕਿ ਮੰਗਿਆ ਜਾ ਰਿਹਾ ਹੈ। ਹੜ੍ਹ ਨੂੰ ਲੈ ਕੇ ਵੀ ਸਰਕਾਰ ਦੇ ਉੱਤੇ ਤਿੱਖੇ ਸਵਾਲ ਕੀਤੇ ਨੇ ਤੇ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਮੰਤਰੀਆਂ ਨੇ ਵੀ ਸੈਸ਼ਨ ਦੇ ਵਿੱਚ ਕਿਹਾ ਸੀ ਕਿ ਅਸੀਂ ਪੁਖਤਾ ਪ੍ਰਬੰਧ ਕਰ ਲਏ ਨੇ, ਪਰੰਤੂ ਹੁਣ ਜਿਹੜੀਆਂ ਕਿ ਕਮੀਆਂ ਹੜ੍ਹ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਵੱਡੇ ਵਾਅਦੇ ਆਮ ਆਦਮੀ ਪਾਰਟੀ ਵਾਲੇ ਹਮੇਸ਼ਾ ਕਰਦੇ ਨੇ, ਪਰੰਤੂ ਇਹ ਵਾਅਦੇ ਹਮੇਸ਼ਾ ਦੀ ਤਰ੍ਹਾਂ ਝੂਠ ਨਿਕਲਦੇ ਨੇ ਤੇ ਜਿਸ ਤੋਂ ਬਾਅਦ ਪ੍ਰਤਾਪ ਬਾਜਵਾ ਦੇ ਵੱਲੋਂ ਜਿਹੜਾ ਕਿ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਹਿਸਾਬ ਕਿਤਾਬ ਮੌਕੇ ਤੇ ਲੈ ਲੈਣਗੇ, ਅਨਾਉਂਸ ਕਰੋ ਕਿੱਥੇ ਜਾਣਾ। ਮੈਂ ਇਹਨਾਂ ਦਾ ਚੈਲੰਜ ਕਬੂਲ ਨਾ। ਚੁਆਨੀ ਤੁਸੀਂ ਕਿਤੇ ਲਾਈ ਨਹੀਂ। ਕਪੂਰਥਲੇ ਦੇ ਸਾਰੇ ਪਿੰਡ ਡੁੱਬ ਗਏ। ਮੈਂ ਮਲਟੀ ਯੂਟਿਲਿਟੀ ਵਾਹੀਕਲ ਲੈ ਕੇ ਉੱਥੇ ਉਹਨਾਂ ਪਿੰਡਾਂ 'ਚ ਗਿਆ, 16 ਪਿੰਡਾਂ ਵਿੱਚ ਜਿੱਥੇ ਪਹੁੰਚਣ ਦਾ ਰਸਤਾ ਕੋਈ ਨਹੀਂ ਸੀ। ਤੁਸੀਂ ਇਹ ਕਸ਼ਤੀ 'ਚ ਚੜ੍ਹੇ ਹੋ, ਤੁਸੀਂ ਲੋਕਾਂ ਦੀ ਮਦਦ ਕੀ ਕਰਨੀ ਹੈ? ਤੁਹਾਡੇ ਇੱਕ ਮਿਨਿਸਟਰ ਨੇ ਆਪਣੇ ਫੇਸਬੁੱਕ ਤੇ ਗਲਤੀ ਨਾਲ ਉਹ ਮੈਸੇਜ, ਉਹ ਜਿਹੜਾ ਇਹਨਾਂ ਦੀ ਵੀਡੀਓ ਸੀ, ਅਪਲੋਡ ਕਰ ਲਈ। ਗੋਇਲ ਸਾਹਿਬ ਸਿੰਗਾਪੁਰ ਦੀ, ਸੌਰੀ, ਗੋਆ ਦੀ ਕਰੂਜ਼ ਦੀ ਗੱਲਾਂ ਕਰੀ ਜਾਂਦੇ ਨੇ। ਈਟੀਓ ਸਾਹਿਬ ਜਿਹੜੇ ਸਵੀਡਨ ਦੀ ਕਰੂਜ਼ ਦੀਆਂ ਗੱਲਾਂ ਕਰੀ ਜਾਂਦੇ ਨੇ। ਤੁਸੀਂ ਮੈਨੂੰ ਦੱਸੋ ਕਿੰਨੇ ਕੁ ਸਿੰਸੀਅਰ ਇਹ ਹੋ ਸਕਦੇ ਨੇ ਜੀ? ਲੋਕ ਡੁੱਬੇ ਪਏ ਨੇ, ਕਈਆਂ ਦੀਆਂ ਮੌਤਾਂ ਹੋ ਗਈਆਂ, ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਦੀ ਤਾਦਾਦ 'ਚ ਲੋਕਾਂ ਦੇ ਜਿਹੜੇ ਜਾਨਵਰ ਨੇ ਬਹਿ ਗਏ ਨੇ, ਘਰ ਡੁੱਬ ਗਏ, ਫਸਲਾਂ ਡੁੱਬ ਗਈਆਂ ਨੇ। ਇਹ ਉਹਨਾਂ ਦਾ ਪਤਾ ਲੈਣ ਵਾਸਤੇ ਕਸ਼ਤੀ 'ਚ ਜਾ ਰਹੇ ਨੇ। ਮੈਂ ਵੀ ਉੱਥੇ ਸੀ ਉਦੋਂ ਸੁਲਤਾਨਪੁਰ ਲੋਧੀ। ਇਹ ਕਸ਼ਤੀ 'ਚ ਜਾ ਰਹੇ ਨੇ। ਜੇ ਭੁੱਲਰ ਸਾਹਿਬ, ਲਾਲਜੀਤ ਸਿੰਘ ਭੁੱਲਰ ਆਪਣੇ ਫੇਸਬੁੱਕ ਤੇ ਅਪਲੋਡ ਨਾ ਕਰਦੇ ਤਾਂ ਅਸੀਂ ਸਮਝਣਾ ਸੀ ਪਤਾ ਨਹੀਂ ਕਿੰਨੇ ਵਿਚਾਰੇ ਗੰਭੀਰ ਨੇ, ਕਿੰਨਾ ਸੰਜੀਦਾ ਨੇ। ਇੱਕ ਬੰਦਾ ਉੱਥੇ ਪਾਣੀ ਦੇ ਉਹ ਪਾਣੀ ਵੇਖ ਕੇ, ਲੋਕਾਂ ਨੂੰ ਡੁੱਬੇ ਪਾਣੀ ਨੂੰ ਵੇਖ ਕੇ ਉਹਨਾਂ ਨੂੰ ਪੈਸੀਫਿਕ ਓਸ਼ਨ ਯਾਦ ਆ ਗਈ, ਉਹਨਾਂ ਨੂੰ ਸਵੀਡਿਸ਼ ਕਰੂਜ਼ ਯਾਦ ਆ ਗਿਆ। ਨਾਲ ਕਹਿ ਰਹੇ ਨੇ ਕਿ ਉਸ ਕਰੂਜ਼ 'ਚ ਸਾਰਾ ਕੁਝ ਇਨ ਹਾਊਸ ਹੀ ਹੁੰਦਾ। ਤੁਸੀਂ ਸਮਝ ਹੀ ਗਏ ਹੋ। ਤੋ ਇਹਨਾਂ ਨੂੰ ਕੀ ਤੁਸੀਂ ਸੀਰੀਅਸਲੀ ਲੈ ਸਕਦੇ ਹੋ? ਮੈਂ ਓਪਨ ਚੈਲੰਜ ਇਹਦਾ ਕਬੂਲ ਕਰਨਾ ਜੀ ਬਰਿੰਦਰ ਗੋਇਲ ਦਾ। ਉਹਨੂੰ ਕਹੋ ਮੈਨੂੰ ਜਗ੍ਹਾ ਦੱਸ ਤੇ ਟਾਈਮ ਦੱਸ, ਮੈਂ ਆਣਾ, ਤੂੰ ਵੀ ਆ।
ਬਾਜਵਾ ਸਾਹਿਬ, ਹੁਣ ਤੱਕ ਸਰਕਾਰ ਵੱਲੋਂ ਮਹਿਜ਼ 71 ਕਰੋੜ ਰੁਪਏ ਜਾਰੀ ਕੀਤਾ ਗਿਆ 30 ਦਿਨਾਂ ਦੇ ਅੰਦਰ। ਸਰਕਾਰ ਕਹਿੰਦੀ ਕਿ 1600 ਕਰੋੜ ਘੱਟ ਹੈਗਾ, 12,000 ਕਰੋੜ ਦੀ ਗੱਲ ਹੋ ਰਹੀ ਹੈ। ਡੀਓ ਲੈਟਰ ਲਿਖ ਰਹੇ ਨੇ ਡੀਸੀ, ਜਿਨ੍ਹਾਂ ਨੂੰ ਜ਼ਰੂਰਤ ਹੈ ਪੈਸਿਆਂ ਦੀ, ਰਾਹਤ ਦੇਣ ਦੇ ਲਈ, ਉਹਨਾਂ ਨੂੰ ਪੈਸੇ ਜਾਰੀ ਨਹੀਂ ਕੀਤਾ। ਤੁਹਾਨੂੰ ਲੱਗਦਾ ਕਿ 71 ਕਰੋੜ ਰੁਪਇਆ ਸਫੀਸ਼ੀਐਂਟ ਆ, 100 ਕਰੋੜ ਰਿਜ਼ਰਵ ਰੱਖਣ ਦੀ ਗੱਲਬਾਤ ਮੁੱਖ ਮੰਤਰੀ ਨੇ ਕੀਤੀ?
ਵੇਖੋ, ਗੱਲ ਇਸ ਤਰ੍ਹਾਂ ਜੀ, ਇਮੀਡੀਏਟ ਲੋਕਾਂ ਨੂੰ ਰਿਲੀਫ ਦੀ ਲੋੜ। ਹੁਣ ਪਾਣੀ ਥੱਲੇ ਜਾ ਰਿਹਾ, ਪਾਣੀ ਥੱਲੇ ਜਾਣ ਤੋਂ ਬਾਅਦ ਜਾਨਵਰਾਂ ਦੀ ਵੀ ਬਿਮਾਰੀ ਸ਼ੁਰੂ ਹੋਣੀ ਹੈ, ਬੰਦਿਆਂ ਦੀ, ਬੱਚਿਆਂ ਦੀ ਬਿਮਾਰੀ ਵੀ ਸ਼ੁਰੂ ਹੋਣੀ ਹੈ, ਮੈਡੀਕਲ ਦੀ ਵੀ ਲੋੜ ਹੈ। ਘਰ ਅਗਲਿਆਂ ਦੇ ਢਹਿ ਗਏ ਨੇ, ਫਸਲਾਂ ਉਹਨਾਂ ਦੀਆਂ ਤਬਾਹ ਹੋ ਗਈਆਂ ਨੇ, ਮਿੱਟੀ ਚੜ੍ਹ ਗਈ ਹੈ, ਭਲ ਚੜ੍ਹ ਗਈ ਹੈ। ਉਹਨਾਂ ਦੀ ਮਦਦ ਅਸੀਂ ਕਿਸ ਰੂਪ ਚ ਕਰਨੀ ਹੈ? There is no program. ਇਹ ਸਾਰਾ ਦਾ ਸਾਰਾ ਇਹਨਾਂ ਦੀ ਜਮਾਤ ਜਿਹੜੀ ਤੇ ਜਿੰਨੇ ਅਫਸਰ ਸੀ ਫੋਟੋ ਆਫ ਤੇ ਹੀ ਲੱਗੇ ਸੀ। ਸਾਰਿਆਂ ਨੂੰ ਇਹ ਸੀ ਕਿ ਫੋਟੋ ਖਿਚਾ ਲਓ, ਤੇ ਪ੍ਰਚਾਰ ਕਰਾ ਲਓ। ਤੁਸੀਂ ਵੇਖਿਆ ਹੀ ਹੈ ਉੱਥੇ ਕੀ ਹੋਇਆ। ਇੱਕ ਜਗ੍ਹਾ ਦੇ ਉੱਤੇ ਜਿੱਥੇ ਰੋ ਰਹੇ ਨੇ, ਉੱਥੋਂ ਪਤਾ ਲੱਗਾ ਬਾਅਦ ਚ ਫਿਰੋਜ਼ਪੁਰ ਚ ਉਹ ਲੇਡੀ ਜਿਹੜੀ ਸੀ ਕਲਿੱਪ ਵਾਲੀ, ਉਹ ਫਿਰੋਜ਼ਪੁਰ ਚ ਇਹਨਾਂ ਦੀ ਆਪਣੀ ਪਾਰਟੀ ਦੀ ਵਰਕਰ ਸੀ, ਉਹਨੂੰ ਤੇ ਉਹਦੇ ਹਸਬੰਡ ਨੂੰ ਸਪੈਸ਼ਲੀ ਲਿਆਇਆ ਗਿਆ ਬਕਾਇਦਾ ਤੌਰ। ਸੋ ਇਹ ਸੰਜੀਦਾ ਹੀ ਹੈ ਨਹੀਂ ਜੀ। ਇਹਨਾਂ ਦੇ ਹਰ ਐਮਐਲਏ, ਇਹਨਾਂ ਦਾ ਹਰ ਐਮਪੀ, ਇਹਨਾਂ ਦਾ ਹਰ ਮਿਨਿਸਟਰ ਜਿਹੜਾ ਗਿਆ, ਲੋਕਾਂ ਦੇ ਸੈਂਟੀਮੈਂਟ ਨਾਲ ਹੀ ਖੇਲਿਆ and they have played with the sentiment of Punjab. ਮੈਂ ਤੁਹਾਨੂੰ ਦੱਸ ਰਿਹਾ, ਇੱਕ 250 ਕਰੋੜ ਦੀ ਠੱਗੀ ਮਾਰਨ ਵਾਸਤੇ ਨਾ 25,000 ਕਰੋੜ ਦਾ ਪੰਜਾਬ ਦਾ ਨੁਕਸਾਨ ਕੀਤਾ। ਇਹਨਾਂ ਨੂੰ ਕਦੀ ਵੀ ਕੋਈ ਮਾਫ ਨਹੀਂ ਕਰੇਗਾ। ਤੁਸੀਂ ਵੇਖੋ, ਹੁਣ ਚੰਗੇ ਭਲੇ ਬਾਹਰ ਆ ਗਏ ਨੇ। ਇਹ ਦੂਜੇ ਲੀਡਰਾਂ ਤੇ ਦੱਸੀ ਜਾਂਦੇ ਸੀ ਇਹ ਕਾਂਗਰਸ ਚੋਂ ਆਇਆ, ਕਿਸੇ ਨੇ ਚੋਂ ਆਇਆ। ਚੀਫ ਮਿਨਿਸਟਰ ਸਾਹਿਬ, ਤੁਸੀਂ ਚੌਥੀ ਚੋਂ ਆਏ ਹੋ, ਤੁਸੀਂ ਬਾਕੀ ਲੀਡਰਾਂ ਨੂੰ ਜੋ ਦੱਸੀ ਜਾਂਦੇ ਹੋ। ਤੁਸੀਂ ਤੇ ਸਾਰਿਆਂ ਨੂੰ ਪਹਿਲੇ ਰਾਮੂਵਾਲੀਏ ਦੀ ਜਮਾਤ ਵਿੱਚ ਸੀ ਲੋਕ ਭਲਾਈ, ਉਹਦੇ ਜੋ ਪੀਪਲ ਪਾਰਟੀ 'ਚ ਗਏ ਨੇ। ਪੀਪਲ ਨਹੀਂ, ਇੱਕ ਟਾਈਮ ਤੇ ਸੁਖਬੀਰ ਸਿੰਘ ਵੱਲ ਨਾਲ ਸਨ, ਪਹਿਲੇ ਅਕਾਲੀ ਦਲ ਤੋਂ ਆਰੰਭਿਆ ਇਹਨਾਂ ਨੇ ਕੰਮ ਜੀ, ਫੇਰ ਗਏ ਲੋਕ ਭਲਾਈ 'ਚ, ਲੋਕ ਭਲਾਈ ਤੋਂ ਪੀਪਲਜ਼ ਪਾਰਟੀ 'ਚ, ਪੀਪਲਜ਼ ਪਾਰਟੀ 'ਚੋਂ ਇਹਦੇ ਚ ਆਏ ਨੇ। ਇਹਦੇ ਚੋਂ ਗਾਂਹ ਕਿੱਥੇ ਜਾਣਾ, ਕੁਝ ਪਤਾ ਕਿਸੇ ਨੂੰ ਨਹੀਂ। ਆ ਕਦੇ ਸੁਣਾਓ, ਇਹਨਾਂ ਦੇ ਦਰਸ਼ਨ ਕਰਾਓ ਜੀ, ਪਹਿਲੇ ਕੀ ਕੀ ਵਾਅਦੇ ਕਰਦੇ ਰਹੇ ਨੇ। ਆ ਥੋੜਾ ਸੁਣਾਓ ਇਹਨਾਂ ਨੂੰ।